ਕੀ ਤੁਹਾਨੂੰ ਕਬਜ਼ ਰਹਿੰਦੀ ਹੈ? ਪੇਟ ਦੇ ਵਿੱਚ ਮਰੋੜ ਆਉਂਦੇ ਰਹਿੰਦੇ ਹੈ? ਖਾਣਾ ਖਾਣ ਤੋਂ ਬਾਅਦ ਪੇਟ ਫੁੱਲਿਆ ਮਹਿਸੂਸ ਹੁੰਦਾ ਹੈ ਔਰ ਜਾਂ ਫਿਰ ਚਿਕਨੀ ਲੈਟਰਿਨ ਆਉਂਦੀ ਹੈ? ਹੋ ਸਕਦਾ ਹੈ ਤੁਹਾਨੂੰ ਫੈਟੀ ਲਿਵਰ ਡਿਜ਼ੀਜ਼ ਹੋਵੇ। ਮੈਂ doctor Yogesh Bansal, M D, P H D, Ayurvedic consultant, associate professor, ਅੱਜ ਤੁਹਾਡੇ ਨਾਲ ਡਿਸਕਸ ਕਰੂੰਗਾ ਫੈਟੀ ਲਿਵਰ ਡਿਜ਼ੀਜ਼ ਦੇ ਬਾਰੇ। ਬੜੇ ਲੋਕ ਸਾਡੇ ਕੋਲ ਆਉਂਦੇ ਆ ਜਿਹੜੇ ਕਹਿੰਦੇ ਆ ਕਿ ਰੋਟੀ ਖਾਣ ਤੋਂ ਬਾਅਦ ਪੇਟ ਫੁੱਲਿਆ ਫੁੱਲਿਆ ਮਹਿਸੂਸ ਹੁੰਦਾ ਹੈ, ਖਾਣਾ ਹਜਮ ਨਹੀਂ ਹੁੰਦਾ ਔਰ ਅਗਲੇ ਦਿਨ ਸਵੇਰੇ ਟਾਇਲਟ ਦੇ ਵਿੱਚ ਕਾਫੀ ਦੇਰ ਬੈਠਣਾ ਪੈਂਦਾ ਹੈ। ਕਬਜ਼ ਬੁਰਾ ਹਾਲ ਕਰ ਦਿੰਦੀ ਹੈਗੀ ਹੈ, ਕੁਝ ਖਾਣ ਨੂੰ ਮਨ ਨਹੀਂ ਕਰਦਾ ਔਰ ਪੇਟ ਵਿੱਚ ਇਦਾਂ ਲੱਗਦਾ ਹੈ ਕਿ ਬਸ ਪੱਥਰ ਬਣਿਆ ਹੋਇਆ। ਅਸੀਂ ਇਸ ਬਿਮਾਰੀ ਨੂੰ ਫੈਟੀ ਲਿਵਰ ਡਿਜ਼ੀਜ਼ ਦਾ ਨਾਮ ਦਿੰਦੇ ਹਾਂ। ਤੁਹਾਡੇ ਸਾਰਿਆਂ ਵਾਸਤੇ ਤੁਹਾਨੂੰ ਇੱਕ ਟੈਸਟ ਦੱਸਣ ਜਾ ਰਹੇ ਹਾਂ, ਤੁਸੀਂ ਨੋਟ ਕਰ ਲਓ। ਉਸ ਟੈਸਟ ਦਾ ਨਾਮ ਹੈਗਾ liver function test, L F T। ਇਹਦੇ ਵਿੱਚ ਦੋ ਹਾਰਮੋਨਸ ਹੁੰਦੇ ਆ, ਦੋ ਐਂਜ਼ਾਈਮਸ ਹੁੰਦੇ ਆ। ਉਹਨਾਂ ਐਂਜ਼ਾਈਮਸ ਦਾ ਨਾਮ ਹੈਗਾ ਵਾ S G O T, S G P T। ਇਹਨਾਂ ਦੋ ਟੈਸਟਾਂ ਨੂੰ ਤੁਸੀਂ ਆਪਣੇ ਟੈਸਟ ਕਰਵਾਓ। ਅਗਰ ਇਹ ਉੱਪਰ ਨੀਚੇ ਹੁੰਦੇ ਆ, ਨਾਰਮਲ ਨਹੀਂ ਆਉਂਦੇ ਹੈ, ਤਾਂ ਤੁਹਾਨੂੰ ਇਹ ਬਿਮਾਰੀ ਹੋ ਸਕਦੀ ਹੈ। ਤੁਹਾਨੂੰ ਇੱਕ ਆਪਣੀ ਅਲਟਰਾਸਾਊਂਡ ਕਰਵਾਉਣੀ ਚਾਹੀਦੀ ਹੈ। ਅਗਰ ਉਸ ਦੇ ਵਿੱਚ ਤੁਹਾਡਾ ਗ੍ਰੇਡ ਇੱਕ, ਗ੍ਰੇਡ ਦੋ ਜਾਂ ਗ੍ਰੇਡ ਤਿੰਨ ਫੈਟੀ ਲਿਵਰ ਆਂਦਾ ਹੈ, ਤਾਂ ਨੇੜੇ ਦੇ ਡਾਕਟਰ ਨੂੰ ਤੁਹਾਨੂੰ ਮਿਲਣਾ ਚਾਹੀਦਾ ਹੈ। ਅਗਰ ਤੁਸੀਂ ਇਹਨਾਂ ਸਾਰੀ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਤੁਹਾਨੂੰ ਅਗਰ ਕਬਜ਼ ਹੈਗੀ ਹੈ ਜਾਂ ਫਿਰ ਪੇਟ ਤੁਹਾਡਾ ਫੁੱਲਦਾ ਵੈ ਜਾਂ ਰੋਟੀ ਹਜਮ ਨਹੀਂ ਹੁੰਦੀ ਹੈ, ਮੈਂ ਦੋ ਤਿੰਨ ਹੋਮ ਰੈਮੇਡੀਜ਼ ਤੁਹਾਨੂੰ ਦੱਸਣ ਜਾ ਰਿਹਾ। ਉਹ ਤੁਸੀਂ ਸਾਰੇ ਅਗਰ ਅਪਣਾ ਲੈਂਦੇ ਹੋ ਤਾਂ ਹੋ ਸਕਦਾ ਵੈ ਕਿ ਤੁਹਾਡੀ ਇਹ ਬਿਮਾਰੀ ਜਨਮ ਲੈਣ ਤੋਂ ਪਹਿਲਾਂ ਹੀ ਠੀਕ ਹੋ ਜਾਵੇ। ਉਹਦੇ ਵਿੱਚੋਂ ਸਭ ਤੋਂ ਪਹਿਲਾ ਕੰਮ ਇਹ ਹੈ ਕਿ ਸਵੇਰੇ ਉੱਠਦੇ ਸਾਰ ਤੁਸੀਂ ਕਮ ਸੇ ਕਮ ਤਿੰਨ ਸੌ ਤੋਂ ਚਾਰ ਸੌ ਗ੍ਰਾਮ, ਅਪਰੋਕਸੀਮੇਟਲੀ ਇੱਕ ਜਾਂ ਦੋ ਸੇਬ ਜਾਂ ਕੋਈ ਵੀ ਸੀਜ਼ਨਲ ਫਰੂਟ, ਉਹ ਤੁਸੀਂ ਪਲੇਟ ਭਰ ਕੇ ਖਾਣਾ ਵੇ। ਉਸ ਤੋਂ ਬਾਅਦ ਜੋ ਤੁਹਾਡਾ ਰੂਟੀਨ ਹੈਗਾ, ਉਹਨੂੰ ਫੋਲੋ ਕਰਨਾ ਵੇ। ਦੁਪਹਿਰ ਦੇ ਟਾਈਮ ਰੋਟੀ ਲੰਚ ਕਰਨ ਤੋਂ ਪਹਿਲਾਂ ਤੁਸੀਂ ਸਲਾਦ ਖਾਣਾ ਹੈ। ਉਹਦੇ ਵਿੱਚ ਖੀਰਾ, ਮੂਲੀ, ਗਾਜਰ, ਸ਼ਲਗਮ ਇਦਾਂ ਦੀਆਂ ਚੀਜ਼ਾਂ ਲੈਣੀਆਂ ਔਰ ਉਸ ਤੋਂ ਬਾਅਦ ਤੁਸੀਂ ਪੇਟ ਭਰ ਕੇ ਆਪਣਾ ਲੰਚ ਕਰਨਾ ਵਾ। ਸ਼ਾਮ ਦੇ ਟਾਈਮ ਛੇ ਸਾਢੇ ਛੇ ਵਜੇ, ਕਿਉਂਕਿ ਹੁਣ ਸਰਦੀਆਂ ਚੱਲਦੀਆਂ ਪਈਆਂ, ਛੇ ਸਾਢੇ ਛੇ ਵਜੇ ਤੱਕ ਅਗਰ ਤੁਸੀਂ ਆਪਣਾ ਡਿਨਰ ਕਰ ਸਕਦੇ ਹੋ ਤਾਂ ਸਭ ਤੋਂ ਵਧੀਆ ਹੈ। ਸਭ ਤੋਂ ਵੱਡੀ ਚੀਜ਼ ਦੁੱਧ, ਡੇਅਰੀ ਪ੍ਰੋਡਕਟ, ਦੁੱਧ, ਦਹੀਂ, ਪਨੀਰ, ਲੱਸੀ ਥੋੜੇ ਦਿਨਾਂ ਵਾਸਤੇ, ਛੇ ਤੋਂ ਅੱਠ ਹਫ਼ਤਿਆਂ ਵਾਸਤੇ ਇਹਨੂੰ ਤਿਆਗ ਦਿਓ ਅਗਰ ਤੁਹਾਨੂੰ ਲੀਵਰ ਦੀ ਕੋਈ ਦਿੱਕਤ ਰਹਿ ਰਹੀ ਹੈ। ਔਰ ਸ਼ਾਮੀ ਸੱਤ ਵਜੇ ਤੋਂ ਲੈ ਕੇ ਸਵੇਰੇ ਸੱਤ ਜਾਂ ਅੱਠ ਵਜੇ ਤੱਕ ਕੋਈ ਵੀ ਚੀਜ਼ ਤੁਸੀਂ ਨਹੀਂ ਖਾਣੀ ਹੈ। ਅਗਰ ਇਹ ਸਾਰੀਆਂ ਚੀਜ਼ਾਂ ਤੁਸੀਂ ਕਰ ਲੈਂਦੇ ਹੋ ਤਾਂ ਬਿਲੀਵ ਮੀ ਦੋਸਤੋ, ਤੁਹਾਨੂੰ ਦਵਾਈਆਂ ਬਿਲਕੁਲ ਠੀਕ ਕਰ ਦੇਣਗੀਆਂ। ਤੁਹਾਨੂੰ ਦਵਾਈਆਂ ਦੀ ਹੋ ਸਕਦਾ ਲੋੜ ਹੀ ਨਾ ਪਵੇ। ਅਗਰ ਤੁਹਾਨੂੰ ਦਵਾਈਆਂ ਦੀ ਲੋੜ ਪੈਂਦੀ ਵੀ ਹੈ ਤਾਂ ਬਿਲਕੁਲ ਥੋੜੀ ਜਿਹੀ ਦਵਾਈ ਦੇ ਨਾਲ ਤੁਸੀਂ ਆਪਣੀ ਬਿਮਾਰੀ ਨੂੰ ਰਿਵਰਸ ਕਰ ਸਕਦੇ ਹੋ। ਮੈਂ Joey Ayurveda ਤੋਂ ਡਾਕਟਰ ਯੋਗੇਸ਼ ਬਾਂਸਲ ਤੁਹਾਡੇ ਨਾਲ ਇੱਕ ਪ੍ਰੋਡਕਟ ਵੀ ਅੱਜ ਡਿਸਕਸ ਕਰੂੰਗਾ, ਜਿਸ ਪ੍ਰੋਡਕਟ ਦਾ ਨਾਮ ਹੈਗਾ ਵੈ Black to Red Liver. ਅਗਰ ਕਿਸੇ ਨੂੰ ਫੈਟੀ ਲਿਵਰ ਹੋ ਜਾਂਦਾ ਵੈ ਔਰ ਉਹ ਅਗਰ ਸ਼ਰਾਬ ਨਹੀਂ ਵੀ ਪੀਂਦਾ ਵੈ, ਕਿਉਂਕਿ ਆਮ ਤੌਰ ਤੇ ਬੋਲਿਆ ਜਾਂਦਾ ਹੈ ਕਿ ਲਿਵਰ ਦੀ ਬਿਮਾਰੀ ਸ਼ਰਾਬ ਪੀਣ ਨਾਲ ਹੁੰਦੀ ਹੈ, ਪਰ ਅੱਜਕੱਲ ਦੇਖਿਆ ਜਾਂਦਾ ਹੈ ਕਿ ਅਗਰ ਕਿਸੇ ਨੂੰ ਲਿਵਰ ਦੀ ਬਿਮਾਰੀ ਹੋਈ ਹੈ ਔਰ ਉਹਨੇ ਕਦੀ ਵੀ ਸ਼ਰਾਬ ਨਹੀਂ ਪੀਤੀ ਹੈ, ਤਾਂ ਵੀ ਉਹਨੂੰ ਲਿਵਰ ਦੀ ਬਿਮਾਰੀ ਹੋ ਜਾਂਦੀ ਹੈ। ਉਸ ਕੰਡੀਸ਼ਨ ਦੇ ਵਿੱਚ ਅਸੀਂ ਬੋਲਦੇ ਹਾਂ non alcoholic fatty liver disease, N A F L। ਤੁਹਾਡਾ ਜਿਹੜਾ ਲਿਵਰ ਹੈ ਉਹ ਫੈਟ ਨਾਲ ਭਰਨ ਲੱਗ ਜਾਂਦਾ ਵੈ।
ਅਗਲੀ ਸਟੇਜ ਦੇ ਵਿੱਚ ਲੀਵਰ ਹਾਰਡ ਹੋਣ ਲੱਗ ਜਾਂਦਾ ਵੈ ਔਰ ਉਸ ਤੋਂ ਬਾਅਦ ਲੀਵਰ ਸ਼ਰਿੰਕ ਕਰਨ ਲੱਗ ਜਾਂਦਾ ਵੈ। ਲੀਵਰ ਦਾ ਰੰਗ ਜਿਹੜਾ ਪਿੰਕ ਕਲਰ ਦਾ ਹੁੰਦਾ ਹੈ, ਉਹ ਬਲੈਕਿਸ਼ ਹੋਣ ਲੱਗ ਜਾਂਦਾ ਵੈ, ਉਹਦੇ 'ਚ ਸਕਾਰ ਹੋਣ ਲੱਗ ਜਾਂਦਾ ਵੈ। ਉਹਨੂੰ ਠੀਕ ਕਰਨ ਵਾਸਤੇ ਅਸੀਂ ਕੈਪਸੂਲ ਬਣਾਇਆ ਜਿਹਦਾ ਨਾਮ ਹੈ ਬਲੈਕ ਟੂ ਰੈੱਡ ਲੀਵਰ। ਇਹਨੂੰ ਠੀਕ ਕਰਨ ਵਾਸਤੇ, ਲੀਵਰ ਦੀ ਪ੍ਰੋਬਲਮ ਨੂੰ ਠੀਕ ਕਰਨ ਵਾਸਤੇ ਤੁਸੀਂ ਇਸ ਇਸ ਕੈਪਸੂਲ ਨੂੰ ਇੱਕ ਵਾਰੀ ਸਵੇਰੇ ਤੇ ਇੱਕ ਵਾਰੀ ਸ਼ਾਮ ਨੂੰ ਲੈਣਾ ਹੈ। ਇਹਦਾ ਨਾਮ ਅਸੀਂ ਰੱਖਿਆ ਡਿਟੌਕਸ। ਅਗਰ ਲੀਵਰ ਦੇ ਅੰਦਰ ਕੋਈ ਵੀ ਗੰਦਗੀ ਜਮ੍ਹਾਂ ਹੋਈ ਹੈ, ਇਸ ਕੈਪਸੂਲ ਦੇ ਨਾਲ ਉਹ ਗੰਦਗੀ ਦੂਰ ਹੋਣੀ ਸ਼ੁਰੂ ਹੋ ਜਾਏਗੀ। ਇਸ ਤੋਂ ਇਲਾਵਾ ਇੱਕ ਇੱਕ ਕੈਪਸੂਲ ਹੈ ਜਿਹਦਾ ਅਸੀਂ ਨਾਮ ਰੱਖਿਆ ਹੋਇਆ ਹੈ Black to Red Liver evening capsule. ਇਹ ਤੁਸੀਂ ਸ਼ਾਮ ਨੂੰ ਤੇ ਸਵੇਰੇ, ਇੱਕ ਕੈਪਸੂਲ ਸਵੇਰੇ, ਇੱਕ ਕੈਪਸੂਲ ਸ਼ਾਮ ਨੂੰ ਲੈਣਾ ਹੈ। ਅਗਰ ਇਹ ਕੈਪਸੂਲ ਤੁਸੀਂ ਨਾਲ ਲੈਂਦੇ ਹੋ ਤਾਂ ਲੀਵਰ ਦੇ ਅੰਦਰ ਤੁਹਾਡੇ ਅਗਰ ਫੈਟ ਜਮ੍ਹਾਂ ਹੋ ਵੀ ਗਿਆ ਹੈ, ਤੁਹਾਡਾ ਪੇਟ ਸਾਫ਼ ਨਹੀਂ ਵੀ ਹੋ ਰਿਹਾ, ਤਾਂ ਵੀ ਇਹ ਚੀਜ਼ਾਂ ਕਵਰ ਕਰਨ ਲੱਗ ਜਾਏਗਾ। ਇਹਨਾਂ ਦੋਨਾਂ ਕੈਪਸੂਲ ਨੂੰ ਤੁਸੀਂ ਇੱਕ ਵਾਰੀ ਸਵੇਰੇ, ਇੱਕ ਵਾਰੀ ਸ਼ਾਮ ਨੂੰ, ਦਿਨ 'ਚ ਦੋ ਵਾਰੀ ਲੈਣਾ ਹੈ। ਨਾਲ ਮੈਂ ਜਿਹੜੀਆਂ ਤੁਹਾਨੂੰ ਹਿਦਾਇਤਾਂ ਦਿੱਤੀਆਂ, ਉਹਨਾਂ ਹਿਦਾਇਤਾਂ ਨੂੰ ਫੋਲੋ ਕਰਨਾ। ਬਿਲੀਵ ਮੀ ਦੋਸਤੋ, ਤੁਸੀਂ ਫੈਟੀ ਲੀਵਰ ਡਿਜ਼ੀਜ਼ ਨਾਮ ਦੀ ਬਿਮਾਰੀ, ਜੋ ਕਿ ਇੱਕ ਬੜੀ ਹੀ ਕਾਮਨ ਪ੍ਰੋਬਲਮ ਹੈ, ਉਹਦੇ ਤੋਂ ਬਚ ਸਕਦੇ।